ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਣਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਿਸ਼ਨੂੰ ਪੁਰਾਣ ਦੀ ਕਥਾ ਅਨੁਸਾਰ ਸਤਯੁਗ ਵਿੱਚ ਇੱਕ ਰਾਜ ਉੱਪਰ ਹਰਣਾਕਸ਼ਪ ਨਾਮ ਦਾ ਇੱਕ ਦੁਸ਼ਟ ਰਾਜਾ ਰਾਜ ਕਰਦਾ ਸੀ। ਉਹ ਬਹੁਤ ਹੀ ਨਿਰਦਈ ਤੇ ਜ਼ਾਲਮ ਸੀ। ਭਗਵਾਨ ਵਿਸ਼ਨੂੰ ਦੀ ਪੂਜਾ ਦੇ ਸਖਤ ਵਿਰੁੱਧ ਸੀ ਤੇ ਉਹ ਚਾਹੁੰਦਾ ਸੀ ਕਿ ਸਮੁੱਚੀ ਸ੍ਰਿਸ਼ਟੀ ਦੇ ਮਾਲਕ ਅਤੇ ਪ੍ਰਤਿਪਾਲਕ ਵਜੋਂ ਉਸੇ ਦੀ ਹੀ ਪੂਜਾ ਕੀਤੀ ਜਾਵੇ। ਬ੍ਰਹਮਾ ਜੀ ਦੀ ਵਿਸ਼ੇਸ਼ ਪੂਜਾ ਅਰਚਨਾ ਤੇ ਤਪੱਸਿਆ ਕਰਕੇ ਉਹ ਉਸ ਤੋਂ ਇੱਕ ਵਿਸ਼ੇਸ਼ ਵਰਦਾਨ ਪ੍ਰਾਪਤ ਕਰ ਚੁੱਕਾ ਸੀ, ਜਿਸ ਅਨੁਸਾਰ ਉਹ ਨਾ ਆਪਣੇ ਮਹਿਲ ਦੇ ਅੰਦਰ ਮਾਰਿਆ ਜਾ ਸਕਦਾ ਸੀ ਤੇ ਨਾ ਬਾਹਰ, ਨਾ ਦਿਨੇ ਮਾਰਿਆ ਜਾ ਸਕਦਾ ਸੀ ਤੇ ਨਾ ਰਾਤ ਨੂੰ, ਨਾ ਧਰਤੀ ਤੇ ਮਾਰਿਆ ਜਾ ਸਕਦਾ ਸੀ ਤੇ ਨਾ ਆਕਾਸ਼ 'ਚ, ਨਾ ਕਿਸੇ ਮਨੁੱਖ ਦੁਆਰਾ ਹੀ ਮਾਰਿਆ ਜਾ ਸਕਦਾ ਸੀ ਤੇ ਨਾ ਕਿਸੇ ਜਾਨਵਰ ਦੁਆਰਾ, ਤੇ ਨਾ ਹੀ ਉਸ ਨੂੰ ਕਿਸੇ ਹਥਿਆਰ ਦੁਆਰਾ ਮਾਰਿਆ ਜਾ ਸਕਦਾ ਸੀ। ਇਸ ਵਰਦਾਨ ਨੇ ਉਸ ਨੂੰ ਬਹੁਤ ਹੰਕਾਰੀ ਤੇ ਦੁਸ਼ਟ ਬਣਾ ਦਿੱਤਾ। ਸਾਧ ਸੰਗਤ ਜੀ, ਮਾਫ ਕਰਨਾ, ਕੁਝ ਕੁ ਇਤਿਹਾਸਕਾਰਾਂ ਨੇ ਰਾਜੇ ਦਾ ਨਾਂ ਹਰਣਾਕਸ਼ਪ ਲਿਖਿਆ ਹੈ, ਪਰ ਗੁਰਬਾਣੀ ਵਿੱਚ ਇਸ ਦਾ ਨਾਂ ਹਰਣਾਖਸ਼ ਲਿਆ ਗਿਆ ਹੈ। ਖੈਰ, ਇਸ ਨੇ ਆਪਣੇ ਰਾਜ ਵਿੱਚ ਡੌਂਡੀ ਪਿਟਵਾ ਦਿੱਤੀ ਕਿ ਮੈਂ ਅਜਿੱਤ ਤੇ ਅਮਰ ਹੋ ਗਿਆ ਹਾਂ, ਹੁਣ ਮੈਨੂੰ ਕੋਈ ਵੀ ਜਿੱਤ ਨਹੀਂ ਸਕਦਾ, ਨਾ ਕੋਈ ਮੈਨੂੰ ਮਾਰ ਹੀ ਸਕਦਾ ਹੈ। ਹੁਣ ਮੈਂ ਆਪਣੇ ਵਿਰੋਧੀ ਵਿਸ਼ਨੂੰ ਨੂੰ ਵੀ ਖਤਮ ਕਰ ਦਿਆਂਗਾ, ਫਿਰ ਸਾਰਾ ਸੰਸਾਰ ਮੇਰੀ ਹੀ ਪੂਜਾ ਕਰੇਗਾ।
ਸਾਧ ਸੰਗਤ ਜੀ, ਹੰਕਾਰ ਵੱਧਦਾ ਗਿਆ ਤੇ ਉਸ ਨੇ ਆਪਣੇ ਰਾਜ ਵਿੱਚ ਵਿਸ਼ਨੂੰ ਪੂਜਾ ਤੇ ਪੂਰਨ ਪਾਬੰਦੀ ਲਾ ਦਿੱਤੀ। ਪਰ ਗੁਰੂ ਸਾਹਿਬ ਦੇ ਪਾਵਨ ਬਚਨ, ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਵੇਦ ਆਦਿਕ ਧਰਮ ਗ੍ਰੰਥ ਵੀ ਪੁਕਾਰ ਪੁਕਾਰ ਕੇ ਕਹਿ ਰਹੇ ਨੇ ਕਿ ਰੱਬ ਨੂੰ ਹੰਕਾਰ ਨਹੀਂ ਭਾਉਂਦਾ, ਨਹੀਂ ਭਾਉਂਦਾ, ਨਹੀਂ ਚੰਗਾ ਲੱਗਦਾ। ਉਹ ਹੰਕਾਰੀਆਂ ਨਿੰਦਕਾਂ ਨੂੰ ਖਤਮ ਕਰਨ ਲਈ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਗਟ ਹੋ ਹੀ ਜਾਂਦਾ ਹੈ। ਹਰਣਾਖਸ਼ ਦੁਸ਼ਟ ਦੇ ਘਰ ਉਸ ਦੀ ਪਤਨੀ ਕਿਆਧੂ ਦੇ ਪੇਟੋਂ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਂ ਰੱਖਿਆ ਪ੍ਰਹਿਲਾਦ। ਪ੍ਰਹਿਲਾਦ ਦੀ ਜਨਮ ਤਰੀਕ ਬਾਰੇ ਮੈਂ ਸਾਧ ਸੰਗਤ ਤੋਂ ਮਾਫੀ ਚਾਹੁੰਦਾ ਹਾਂ, ਕਿਉਂਕਿ ਇਸ ਦੀ ਪੱਕੀ ਜਨਮ ਤਰੀਕ ਅਜੇ ਤੱਕ ਨਹੀਂ ਮਿਲੀ ਮੈਨੂੰ। ਨਾਲੇ ਇਹ ਘਟਨਾ ਵੀ ਸਤਯੁਗ ਦੇ ਵਿੱਚ ਵਾਪਰੀ ਸੀ। ਖੈਰ, ਪ੍ਰਹਿਲਾਦ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ। ਭਗਵਾਨ ਵਿਸ਼ਨੂੰ ਦਾ ਬਹੁਤ ਪੱਕਾ ਸ਼ਰਧਾਲੂ ਸੀ ਤੇ ਉਸੇ ਦੀ ਹੀ ਪੂਜਾ ਕਰਦਾ ਸੀ। ਥੋੜ੍ਹਾ ਹੋਰ ਵੱਡਾ ਹੋਇਆ ਤਾਂ ਮਾਤਾ ਪਿਤਾ ਨੇ ਪਾਠਸ਼ਾਲਾ 'ਚ ਪੜ੍ਹਨੇ ਪਾ ਦਿੱਤਾ। ਪ੍ਰਹਿਲਾਦ ਦੇ ਦੋਵੇਂ ਉਸਤਾਦ ਸੰਡਾ ਤੇ ਮਰਕਾ ਜੋ ਉਸ ਨੂੰ ਪੜ੍ਹਨ ਲਈ ਕਹਿੰਦੇ, ਉਹ ਨਹੀਂ ਪੜ੍ਹਦਾ। ਜੋ ਉਸ ਨੂੰ ਲਿਖਣ ਲਈ ਕਹਿੰਦੇ, ਉਹ ਨਹੀਂ ਲਿਖਦਾ। ਅਖੀਰ ਅੱਕ ਥੱਕ ਕੇ ਪ੍ਰਹਿਲਾਦ ਦੇ ਦੋਵੇਂ ਉਸਤਾਦ ਸੰਡਾ ਤੇ ਮਰਕਾ ਨੇ ਹਰਣਾਕਸ਼ ਕੋਲ ਜਾ ਫਰਿਆਦ ਕੀਤੀ। ਕਹਿੰਦੇ, ਰਾਜਨ, ਅਸੀਂ ਖੱਪ ਲੱਥੇ ਹਾਂ, ਸਮਝਾ ਸਮਝਾ ਕੇ ਥੱਕ ਚੁੱਕੇ ਹਾਂ। ਪ੍ਰਹਿਲਾਦ ਨਹੀਂ ਸਮਝਦਾ, ਨਹੀਂ ਪੜ੍ਹਦਾ। ਉਹ ਤਾਂ ਹੱਥਾਂ ਨਾਲ ਤਾਲ ਵਜਾਉਂਦਾ ਹੈ ਤੇ ਰਾਮ ਨਾਮ ਗਾਉਂਦਾ ਹੈ। ਹੋਰ ਸਾਰੇ ਵਿਦਿਆਰਥੀ ਵੀ ਉਸਨੇ ਵਿਗਾੜ ਦਿੱਤੇ ਨੇ। ਪ੍ਰਹਿਲਾਦ ਦੀ ਮਾਂ ਵੱਡੀ ਰਾਣੀ ਪ੍ਰਹਿਲਾਦ ਅੱਗੇ ਤਰਲੇ ਕਰਦੀ ਹੈ ਤੇ ਸਮਝਾਉਂਦੀ ਹੈ ਕਿ ਤੇਰੇ ਪਿਤਾ ਰਾਜੇ ਨੇ ਸਾਰੀ ਧਰਤੀ ਆਪਣੇ ਵੱਸ ਕੀਤੀ ਹੋਈ ਹੈ। ਪੁੱਤਰ, ਤੂੰ ਹੁਕਮ ਅਦੂਲੀ ਨਾ ਕਰ, ਤੂੰ ਉਸ ਦਾ ਹੁਕਮ ਨਾ ਮੋੜ। ਪਰ ਪੁੱਤਰ ਪ੍ਰਹਿਲਾਦ ਮਾਂ ਦਾ ਆਖਿਆ ਨਹੀਂ ਮੰਨਦਾ। ਉਸ ਨੇ ਤਾਂ ਕੋਈ ਹੋਰ ਹੀ ਗੱਲ ਮਨ ਵਿੱਚ ਪੱਕੀ ਕੀਤੀ ਹੋਈ ਹੈ। ਹਰਣਾਕਸ਼ ਗੁੱਸੇ ਨਾਲ ਆਪੇ ਤੋਂ ਬਾਹਰ ਹੋ ਗਿਆ। ਗੁੱਸੇ ਨਾਲ ਪ੍ਰਹਿਲਾਦ ਨੂੰ ਪੂਰੇ ਜ਼ੋਰ ਨਾਲ ਹਿਲਾਉਣਦਿਆਂ ਹਰਣਾਕਸ਼ ਨੇ ਪੁੱਛਿਆ, ਤੂੰ ਮੇਰੇ ਦੁਸ਼ਮਣ ਵਿਸ਼ਨੂੰ ਦੀ ਪੂਜਾ ਕਿਉਂ ਕਰਦਾ ਹੈ? ਉਹਨੇ ਤਾਂ ਮੇਰੇ ਭਰਾ ਨੂੰ ਮਾਰਿਆ ਸੀ।
ਪ੍ਰਹਿਲਾਦ ਨੇ ਪੂਰਨ ਤੌਰ ਤੇ ਸ਼ਾਂਤ ਰਹਿੰਦਿਆਂ ਜਵਾਬ ਦਿੱਤਾ, ਪਿਤਾ ਜੀ, ਤੁਹਾਡਾ ਭਰਾ ਜ਼ਾਲਮ ਸੀ। ਉਸ ਨੂੰ ਮਾਰ ਕੇ ਭਗਵਾਨ ਵਿਸ਼ਨੂੰ ਨੇ ਉਸ ਦੇ ਗੁਨਾਹਾਂ ਦੀ ਸਜ਼ਾ ਦਿੱਤੀ ਹੈ ਉਸ ਨੂੰ। ਸਾਨੂੰ ਸਾਰਿਆਂ ਨੂੰ ਵਿਸ਼ਨੂੰ ਭਗਵਾਨ ਦੀ ਹੀ ਪੂਜਾ ਕਰਨੀ ਚਾਹੀਦੀ ਹੈ। ਹਰਨਾਖਸ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਤੇ ਕੜਕ ਕੇ ਬੋਲਿਆ, ਨਾ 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 ਨਾ, ਉਸ ਨੂੰ ਭਗਵਾਨ ਕਦੀ ਭੁੱਲ ਕੇ ਵੀ ਨਹੀਂ ਕਹਿਣਾ। ਸ੍ਰਿਸ਼ਟੀ ਦਾ ਮਾਲਕ ਮੈਂ ਆ, ਉਹ ਨਹੀਂ। ਇਸ ਤੇ ਫਿਰ ਪ੍ਰਹਿਲਾਦ ਨੇ ਜਵਾਬ ਦਿੱਤਾ, ਸਤਿਕਾਰਯੋਗ ਪਿਤਾ ਜੀ, ਉਸ ਤੋਂ ਵੱਡਾ ਕੋਈ ਨਹੀਂ ਹੈ, ਕੇਵਲ ਉਹੀ ਸਭ ਦਾ ਮਾਲਕ ਤੇ ਭਗਵਾਨ ਹੈ। ਹਰਨਾਕਸ਼ ਨੇ ਪ੍ਰਹਿਲਾਦ ਨੂੰ ਡਾਂਟਦਿਆਂ ਫਿਰ ਕਿਹਾ, ਵੇਖ ਪ੍ਰਹਿਲਾਦ, ਤੂੰ ਮੇਰਾ ਅਪਮਾਨ ਕਰ ਰਿਹਾ ਹੈ ਤੇ ਜੇਕਰ ਤੂੰ ਇਹ ਫਜ਼ੂਲ ਬਕਵਾਸ ਬੰਦ ਨਾ ਕੀਤਾ ਤਾਂ ਤੈਨੂੰ ਬਹੁਤ ਸਖਤ ਤੋਂ ਸਖਤ ਸਜ਼ਾ ਮਿਲ ਸਕਦੀ ਹੈ ਤੇ ਮੈਂ ਇਹ ਵੀ ਭੁੱਲ ਸਕਦਾ ਹਾਂ ਕਿ ਤੂੰ ਮੇਰਾ ਪੁੱਤਰ ਹੈ। ਸਾਧ ਸੰਗਤ ਜੀ, ਪ੍ਰਹਿਲਾਦ ਆਪਣੇ ਪਿਤਾ ਤੋਂ ਬਿਲਕੁਲ ਨਹੀਂ ਡਰਿਆ ਅਤੇ ਉਹ ਪਹਿਲਾਂ ਵਾਂਗ ਹੀ ਵਿਸ਼ਨੂੰ ਭਗਵਾਨ ਦੀ ਮਹਿਮਾ ਕਰਦਾ ਰਿਹਾ, ਵਿਸ਼ਨੂੰ ਭਗਵਾਨ ਦੇ ਹੀ ਗੁਣ ਗਾਉਂਦਾ ਰਿਹਾ। ਹਰਨਾਕਸ਼ ਨੇ ਪ੍ਰਹਿਲਾਦ ਨੂੰ ਆਪਣੇ ਪਿੱਛੇ ਲਾਉਣ ਲਈ ਮਿੱਠੇ ਪਿਆਰੇ ਸ਼ਬਦ, ਡਰਾਵੇ, ਕੁੱਟਮਾਰ ਅਤੇ ਧਮਕੀਆਂ ਆਦਿ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਪਰ ਪ੍ਰਹਿਲਾਦ ਆਪਣੇ ਹੱਠ ਤੇ ਕਾਇਮ ਰਿਹਾ, ਵਿਸ਼ਨੂੰ ਭਗਤੀ ਤੋਂ ਪਿੱਛੇ ਨਾ ਹਟਿਆ। ਹੁਣ ਹਰਨਾਕਸ਼ ਕੋਲ ਕੋਈ ਚਾਰਾ ਨਹੀਂ ਰਿਹਾ। ਸਾਧ ਸੰਗਤ, ਦੁਸ਼ਟਾਂ ਦੀ ਜੁੰਡਲੀ ਨੇ ਰਲ ਕੇ ਸਲਾਹ ਕਰ ਲਈ ਕਿ ਜੇ ਪ੍ਰਹਿਲਾਦ ਨਹੀਂ ਮੰਨਦਾ ਤਾਂ ਅਸੀਂ ਇਹਨੂੰ ਮਾਰ ਮੁਕਾ ਦਿਆਂਗੇ, ਇਹ ਕਿੱਡੀ ਕੁ ਗੱਲ ਹੈ। ਹਰਨਾਕਸ਼ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ ਕਿ ਪ੍ਰਹਿਲਾਦ ਨੂੰ ਮਾਰ ਦਿੱਤਾ ਜਾਏ। ਜਦੋਂ ਸਿਪਾਹੀਆਂ ਨੇ ਪ੍ਰਹਿਲਾਦ ਤੇ ਹਮਲਾ ਕੀਤਾ ਤਾਂ ਉਸ ਸਮੇਂ ਉਹ ਭਗਤੀ 'ਚ ਲੀਨ ਬੈਠਾ ਸੀ। ਰੱਬ ਦੀ ਕਰਨੀ ਅਜਿਹੀ ਹੋਈ ਕਿ ਸਿਪਾਹੀਆਂ ਦੇ ਹਥਿਆਰ ਹਵਾ 'ਚ ਹੀ ਸਥਿਲ ਹੋ ਗਏ। ਜਿਵੇਂ ਉਹਨਾਂ ਨੇ ਹਥਿਆਰ ਚੁੱਕੇ, ਉਵੇਂ ਦੇ ਉਵੇਂ ਹੀ ਰਹਿ ਗਏ। ਉਹ ਬਾਲਕ ਪ੍ਰਹਿਲਾਦ ਨੂੰ ਛੂਹ ਵੀ ਨਾ ਸਕੇ। ਫਿਰ ਸਿਪਾਹੀ ਪ੍ਰਹਿਲਾਦ ਨੂੰ ਇੱਕ ਦਰਿਆ ਤੇ ਲੈ ਗਏ ਤੇ ਉਸ ਨੂੰ ਇੱਕ ਭਾਰੇ ਪੱਥਰ ਨਾਲ ਬੰਨ੍ਹ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਕੁਦਰਤ ਦਾ ਕਮਾਲ ਦੇਖੋ, ਕੁਦਰਤ ਦਾ ਕਰਿਸ਼ਮਾ ਦੇਖੋ, ਆਪਣੇ ਉੱਪਰ ਪ੍ਰਹਿਲਾਦ ਨੂੰ ਸੁਰੱਖਿਅਤ ਬਿਠਾ ਕੇ ਪੱਥਰ ਪਾਣੀ ਉੱਤੇ ਤਰ ਰਿਹਾ ਸੀ।
ਪਰ ਹਰਣਾਕਸ਼ ਨੂੰ ਇਸ ਤੇ ਯਕੀਨ ਨਹੀਂ ਸੀ ਆ ਰਿਹਾ। ਹੁਣ ਹਰਣਾਕਸ਼ ਨੂੰ ਆਪਣੀ ਭੈਣ ਹੋਲਕਾ ਦਾ ਖਿਆਲ ਆਇਆ। ਹੋਲਕਾ ਨੂੰ ਭਗਵਾਨ ਸ਼ੰਕਰ ਤੋਂ ਇੱਕ ਵਰਦਾਨ ਮਿਲਿਆ ਹੋਇਆ ਸੀ। ਇਸ ਵਰਦਾਨ 'ਚ ਉਸ ਨੂੰ ਇੱਕ ਅਜਿਹੀ ਚਾਦਰ ਮਿਲੀ ਹੋਈ ਸੀ ਜਿਸ ਨੂੰ ਉੱਪਰ ਲੈਣ ਨਾਲ ਉਸ ਨੂੰ ਅੱਗ ਨਹੀਂ ਸੀ ਸਾੜ ਸਕਦੀ। ਹਰਣਾਕਸ਼ ਦੇ ਹੁਕਮ ਅਨੁਸਾਰ ਉਹ ਆਪਣੀ ਗੋਦੀ 'ਚ ਪ੍ਰਹਿਲਾਦ ਨੂੰ ਬਿਠਾ ਕੇ ਅਤੇ ਆਪਣੇ ਉੱਪਰ ਉਹ ਚਾਦਰ ਲੈ ਕੇ ਬਲਦੀ ਅੱਗ ਵਿੱਚ ਬੈਠ ਗਈ। ਰੱਬ ਦੀ ਕਰਨੀ ਐਸੀ ਹੋਈ, ਇੱਕਦਮ ਹਵਾ ਦਾ ਤੇਜ਼ ਬੁੱਲਾ ਆਇਆ, ਚਾਦਰ ਉੱਡ ਕੇ ਪ੍ਰਹਿਲਾਦ ਉੱਪਰ ਆ ਗਈ। ਪ੍ਰਹਿਲਾਦ ਬਚ ਗਿਆ ਤੇ ਹੋਲਕਾ ਅੱਗ ਵਿੱਚ ਸੜ ਗਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਗਤ ਦੇ ਮਾਲਕ ਪ੍ਰਭੂ ਪਰਮੇਸ਼ਰ ਨੇ ਆਪਣੀ ਮਾਇਆ ਦਾ ਸੁਭਾਅ ਹੀ ਬਦਲ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਅਧਰਮ ਉੱਪਰ ਧਰਮ ਅਤੇ ਬੁਰਾਈ ਉੱਪਰ ਅਛਾਈ ਦੀ ਜਿੱਤ ਦਾ ਪ੍ਰਤੀਕ ਰੰਗਾਂ ਤੇ ਖੁਸ਼ੀਆਂ ਦਾ ਤਿਉਹਾਰ ਹੈ ਹੋਲੀ, ਅਤੇ ਇਸ ਤੋਂ ਇੱਕ ਦਿਨ ਪਹਿਲਾਂ ਕੀਤਾ ਜਾਂਦਾ ਹੈ ਹੋਲਕਾ ਦਹਨ। ਇਸ ਘਟਨਾ ਦੀ ਯਾਦ 'ਚ ਹੀ ਮਨਾਇਆ ਜਾਂਦਾ ਹੈ ਹੋਲੀ ਦਾ ਤਿਉਹਾਰ। ਪ੍ਰਹਿਲਾਦ ਆਪਣੀ ਮਸਤੀ 'ਚ ਬੈਠਾ ਵਿਸ਼ਨੂੰ ਭਗਵਾਨ ਦਾ ਗੁਣਗਾਨ ਕਰ ਰਿਹਾ ਸੀ ਤੇ ਵਾਰ-ਵਾਰ ਇਹੋ ਹੀ ਗੱਲ ਕਹਿ ਰਿਹਾ ਸੀ ਕਿ ਵਿਸ਼ਨੂੰ ਹਰ ਥਾਂ ਹਾਜ਼ਰ ਹੈ, ਭਗਵਾਨ ਹਰ ਥਾਂ ਹਾਜ਼ਰ ਹੈ, ਹਰ ਥਾਂ ਮੌਜੂਦ ਹੈ। ਸਾਧ ਸੰਗਤ ਜੀ, ਹਰਣਾਕਸ਼ ਦੇ ਮਹਿਲ 'ਚ ਇੱਕ ਪਾਸੇ ਇੱਕ ਲੋਹੇ ਦਾ ਸਤੰਭ ਸੀ, ਲੋਹੇ ਦਾ ਥੰਮ੍ਹ ਸੀ। ਹਰਣਾਕਸ਼ ਨੇ ਇਸ ਥੰਮ੍ਹ ਦੁਆਲੇ ਅੱਗ ਮਚਾ ਕੇ ਇਸ ਨੂੰ ਲਾਲ ਸੁਰਖ ਕਰ ਦਿੱਤਾ। ਗੁੱਸੇ 'ਚ ਅੰਨ੍ਹਾ ਹੋਇਆ ਆਪ ਨੰਗੀ ਕਿਰਪਾਨ ਲੈ ਕੇ ਖਲੋ ਗਿਆ ਤੇ ਪ੍ਰਹਿਲਾਦ ਨੂੰ ਉਸ ਤਪਦੇ ਥੰਮ੍ਹ ਨਾਲ ਜੱਫੀ ਪਾਉਣ ਦਾ ਹੁਕਮ ਦੇ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪ੍ਰਹਿਲਾਦ ਨੇ ਉਸ ਤਪਦੇ ਥੰਮ੍ਹ ਉੱਪਰ ਇੱਕ ਤੁਰੀ ਜਾਂਦੀ ਕੀੜੀ ਨੂੰ ਵੇਖਿਆ ਤੇ ਬੇਖੌਫ ਹੋ ਕੇ ਝੱਟ ਉਸ ਥੰਮ੍ਹ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੱਫੀ ਪਾ ਲਈ ਉਹਨੂੰ, ਪ੍ਰਹਿਲਾਦ ਨੂੰ ਕੋਈ ਨੁਕਸਾਨ ਨਾ ਪਹੁੰਚਿਆ। ਫਿਰ ਹਰਣਾਕਸ਼ ਨੇ ਪ੍ਰਹਿਲਾਦ ਨੂੰ ਇੱਕ ਉੱਚੇ ਪਹਾੜ ਤੋਂ ਹੇਠਾਂ ਸੁਟਵਾ ਦਿੱਤਾ, ਖੁੰਖਾਰ ਜਾਨਵਰਾਂ ਅੱਗੇ ਸੁਟਵਾ ਦਿੱਤਾ ਅਤੇ ਜ਼ਹਿਰੀਲੇ ਸੱਪਾਂ ਤੋਂ ਡੰਗਵਾ ਕੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਸੱਪਾਂ ਨੇ ਆਪਣੇ ਸਰੀਰਾਂ ਨਾਲ ਉਸ ਦੇ ਲਈ ਇੱਕ ਬਿਸਤਰਾ ਬਣਾ ਦਿੱਤਾ। ਉਹ ਸ਼ਾਂਤ ਚਿੱਤ ਬੈਠਾ ਪਰਮਾਤਮਾ ਦਾ, ਭਗਵਾਨ ਦਾ ਨਾਮ ਜਪਦਾ ਰਿਹਾ ਤੇ ਭਗਵਾਨ ਉਸ ਦੀ ਰੱਖਿਆ ਕਰਦਾ ਰਿਹਾ।
ਹੁਣ ਹਰਣਾਕਸ਼ ਅੰਦਰੋਂ ਡਰਿਆ ਹੋਇਆ, ਪਰ ਬਾਹਰੋਂ ਕ੍ਰੋਧਵਾਨ ਹੈ। ਪ੍ਰਹਿਲਾਦ ਨੂੰ ਡਰਾ ਧਮਕਾ ਕੇ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪ੍ਰਹਿਲਾਦ ਮੰਨਦਾ ਨਹੀਂ। ਉਹ ਕਣ ਕਣ ਵਿੱਚ ਰਮੇ ਹੋਏ ਰਾਮ ਦਾ ਜਾਪ ਕਰ ਰਿਹਾ ਹੈ। ਹਰਣਾਕਸ਼ ਦੇ ਮਹਿਲ 'ਚ ਇੱਕ ਪੱਥਰ ਦਾ ਮਜ਼ਬੂਤ ਥੰਮ੍ਹ ਸੀ। ਗੁੱਸੇ ਨਾਲ ਭਰਿਆ ਪੀਤਾ ਹਰਣਾਕਸ਼ ਥੰਮ੍ਹ ਉੱਪਰ ਜ਼ੋਰ ਨਾਲ ਹੱਥ ਮਾਰ ਕੇ ਕਹਿੰਦਾ, ਕੀ ਤੇਰਾ ਵਿਸ਼ਨੂੰ ਭਗਵਾਨ ਇਸ ਪੱਥਰ ਦੇ ਥੰਮ੍ਹ ਵਿੱਚ ਵੀ ਹੈ? ਹਾਲੇ ਪ੍ਰਹਿਲਾਦ ਇਹ ਗੱਲ ਕਹਿ ਹੀ ਰਿਹਾ ਸੀ ਕਿ ਉਹ ਤਾਂ ਹਰ ਥਾਂ ਮੌਜੂਦ ਹੈ, ਕਣ ਕਣ ਦੇ ਵਿੱਚ ਵਸਦਾ ਹੈ। ਬਸ ਫਿਰ ਕੀ ਸੀ, ਪੱਥਰ ਦਾ ਉਹ ਥੰਮ੍ਹ ਕਿਸੇ ਬੰਬ ਦੇ ਵਾਂਗ ਫਟ ਗਿਆ ਤੇ ਟੁਕੜੇ ਟੁਕੜੇ ਹੋ ਕੇ ਡਿੱਗ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਸ ਦੇ ਵਿੱਚੋਂ ਇੱਕ ਬਹੁਤ ਹੀ ਡਰਾਉਣਾ ਜੀਵ ਬਾਹਰ ਨਿਕਲਿਆ, ਜਿਸ ਜੀਵ ਦਾ ਅੱਧਾ ਸਰੀਰ ਮਨੁੱਖ ਦਾ ਤੇ ਅੱਧਾ ਸ਼ੇਰ ਦਾ ਸੀ। ਅਸਲ 'ਚ ਇਹ ਵਿਸ਼ਨੂੰ ਭਗਵਾਨ ਦਾ ਹੀ ਚੌਥਾ ਰੂਪ ਨਰਸਿੰਘ ਅਵਤਾਰ ਸੀ। ਸਾਧ ਸੰਗਤ ਜੀ, ਨਰਸਿੰਘ ਸ਼ਬਦ ਸੰਸਕ੍ਰਿਤ ਦੇ ਸ਼ਬਦ ਨਾਰਾ ਤੋਂ ਲਿਆ ਗਿਆ ਹੈ। ਨਰ ਦਾ ਅਰਥ ਹੈ ਮਨੁੱਖ ਅਤੇ ਸਿੰਘ ਦਾ ਅਰਥ ਹੈ ਸ਼ੇਰ, ਤੇ ਦੋਨਾਂ ਨੂੰ ਮਿਲਾ ਕੇ ਬਣਿਆ ਹੈ ਨਰ ਸਿੰਘ। ਇਸ ਤਰ੍ਹਾਂ ਪ੍ਰਭੂ ਨੇ, ਪਰਮੇਸ਼ਰ ਨੇ ਅਸੁਰ ਨੂੰ ਮਾਰਨ ਲਈ, ਉਸ ਦੁਸ਼ਟ ਨੂੰ ਮਾਰਨ ਲਈ ਨਰਸਿੰਘ ਦਾ ਰੂਪ ਧਾਰਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਨਰਸਿੰਘ ਨੂੰ ਦੇਖ ਕੇ ਹਰਣਾਕਸ਼ ਦੇ ਦਰਬਾਰ ਦੇ ਸਾਰੇ ਰਾਖਸ਼ ਡਰਦੇ ਮਾਰੇ ਭੱਜ ਗਏ, ਪਰ ਹਰਣਾਕਸ਼ ਉੱਥੇ ਹੀ ਬੇਖੌਫ ਖੜਾ ਰਿਹਾ। ਉਹ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਤੇ ਨਾ ਹੀ ਮੈਨੂੰ ਕੋਈ ਮਾਰ ਸਕਦਾ ਹੈ। ਉਸ ਨੂੰ ਬ੍ਰਹਮਾ ਤੋਂ ਮਿਲੇ ਵਰਦਾਨ ਦਾ ਮਾਣ ਸੀ। ਸਾਧ ਸੰਗਤ, ਹੁਣ ਦਿਨ ਛਿਪ ਚੁੱਕਾ ਸੀ, ਪਰ ਹਾਲੇ ਰਾਤ ਨਹੀਂ ਸੀ ਹੋਈ, ਦਿਨ ਦਾ ਛਿਪਾ ਸੀ। ਨਰਸਿੰਘ ਉਸ ਨੂੰ ਘਸੀਟ ਕੇ ਮਹਿਲ ਦੀ ਦਹਿਲੀਜ਼ ਤੇ ਲੈ ਗਿਆ। ਦਹਿਲੀਜ਼ ਕਹਿ ਲੋ, ਸਰਦਲ ਕਹਿ ਲੋ, ਦੇਹਲੀ ਕਹਿ ਲੋ, ਇੱਕੋ ਹੀ ਗੱਲ ਹੈ। ਦਹਿਲੀਜ਼ ਤੇ ਲੈ ਗਿਆ ਘਸੀਟ ਕੇ ਤੇ ਉਸ ਨੂੰ ਆਪਣੀਆਂ ਜਾਂਘਾਂ ਤੇ ਬਿਠਾ ਲਿਆ, ਪੱਟਾਂ ਤੇ ਬਿਠਾ ਲਿਆ। ਹੁਣ ਨਰਸਿੰਘ ਉਸ ਨੂੰ ਕਹਿ ਰਿਹਾ ਸੀ, ਦੇਖ ਹਰਣਾਖਸ, ਹੁਣ ਨਾ ਦਿਨ ਹੈ ਨਾ ਰਾਤ ਹੈ, ਨਾ ਤੂੰ ਮਹਿਲ ਦੇ ਅੰਦਰ ਹੈ ਨਾ ਬਾਹਰ ਹੈ, ਨਾ ਤੂੰ ਧਰਤੀ ਤੇ ਹੈ ਅਤੇ ਨਾ ਅਸਮਾਨ ਤੇ ਹੈ।
ਅਤੇ ਮੈਂ ਨਾ ਆਦਮੀ ਹਾਂ, ਨਾ ਜਾਨਵਰ। ਮੈਂ ਤੈਨੂੰ ਕਿਸੇ ਹਥਿਆਰ ਨਾਲ ਨਹੀਂ, ਸਗੋਂ ਆਪਣੀਆਂ ਇਹਨਾਂ ਨਹੁੰਦਰਾਂ ਨਾਲ ਮਾਰਾਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਆਪਣੀ ਮੌਤ ਲਈ ਤਿਆਰ ਹੋ ਜਾ। ਬਸ ਫਿਰ ਕੀ ਸੀ? ਇਹ ਕਹਿੰਦਿਆਂ ਵਿਸ਼ਨੂੰ ਭਗਵਾਨ ਸਰੂਪ ਨਰਸਿੰਘ ਨੇ ਆਪਣੀਆਂ ਖੂੰਖਾਰ ਨਹੁੰਦਰਾਂ ਨਾਲ ਹਰਨਾਕਸ਼ ਦੇ ਸਾਰੇ ਸਰੀਰ ਨੂੰ ਲੀਰੋ ਲੀਰ ਕਰ ਦਿੱਤਾ। ਭਿਆਨਕ ਰੂਪ ਕਿਸੇ ਤੋਂ ਵੇਖਿਆ ਨਹੀਂ ਸੀ ਜਾਂਦਾ। ਦੇਵਤਿਆਂ ਰਲ ਕੇ ਲਕਸ਼ਮੀ ਦੀ ਜੈ ਜੈਕਾਰ ਕੀਤੀ, ਲਕਸ਼ਮੀ ਦੀ ਵਡਿਆਈ ਤੇ ਪੁਕਾਰ ਕੀਤੀ। ਹੱਥ ਜੋੜ ਕੇ ਆਖਣ ਲੱਗੇ, ਹੇ ਮਾਂ, ਹੁਣ ਤੁਸੀਂ ਹੀ ਬਚਾ ਸਕਦੇ ਹੋ, ਇਸ ਦਾ ਰੂਪ ਨਿਵਾਰੋ। ਸਾਨੂੰ ਤਾਂ ਡਰ ਲੱਗੀ ਜਾਂਦਾ ਕਿਤੇ ਸਾਡੇ ਵਾਲੇ ਪਾਸੇ ਹੀ ਨਾ ਆ ਜੇ। ਲਕਸ਼ਮੀ ਕਹਿੰਦੀ, ਨਾ ਬਈ, ਮੈਨੂੰ ਤਾਂ ਆਪ ਡਰ ਲੱਗਦਾ, ਮੈਂ ਨਹੀਂ ਜਾ ਸਕਦੀ। ਫਿਰ ਭਗਤ ਪ੍ਰਹਿਲਾਦ ਭਗਵਾਨ ਦੀ ਗੋਦ ਵਿੱਚ ਬੈਠਾ ਤਾਂ ਨਰਸਿੰਘ ਰੂਪ ਸ਼ਾਂਤ ਤੇ ਅਲੋਪ ਹੋ ਗਿਆ। ਸਾਧ ਸੰਗਤ ਜੀ, ਇਸ ਤਰ੍ਹਾਂ ਭਗਵਾਨ ਨੇ ਪ੍ਰਹਿਲਾਦ ਨੂੰ ਪਹਾੜ, ਰੁੱਖ, ਪਾਣੀ, ਅੱਗ, ਇਹਨਾਂ ਸਭਨਾਂ ਦੀ ਮਾਰ ਤੋਂ ਬਚਾ ਲਿਆ ਤੇ ਦੁਸ਼ਟ ਹਰਨਾਕਸ਼ ਨੂੰ ਮਾਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬ੍ਰਹਮਾ ਦੇ ਵਰਦਾਨ ਦੀ ਵੀ ਉਲੰਘਣਾ ਨਹੀਂ ਹੋਈ ਤੇ ਸੰਸਾਰ ਹਰਨਾਕਸ਼ ਦੇ ਜ਼ੁਲਮ ਤੋਂ ਵੀ ਮੁਕਤ ਹੋ ਗਿਆ। ਸੋ ਇਹ ਸੀ ਪ੍ਰਹਿਲਾਦ ਦੀ ਭਗਤੀ ਦੀ ਸ਼ਕਤੀ ਅਤੇ ਉਸ ਦੇ ਵਿਸ਼ਵਾਸ ਦੀ ਜਿੱਤ, ਜਿਸ ਕਾਰਨ ਅੱਜ ਵੀ ਪ੍ਰਹਿਲਾਦ ਨੂੰ ਇੱਕ ਭਗਤ ਤੇ ਹਰਨਾਕਸ਼ ਨੂੰ ਦੁਸ਼ਟ ਕਿਹਾ ਜਾਂਦਾ ਹੈ। ਜਦੋਂ ਵੀ ਕਿਸੇ ਨਾਮ ਜਪਣ ਵਾਲੇ ਸਾਧੂ ਮਹਾਤਮਾ ਨੂੰ ਕੋਈ ਦੁੱਖ ਕਸ਼ਟ ਦੇਣ ਦਾ ਯਤਨ ਕੀਤਾ ਗਿਆ, ਤਾਂ ਪੂਰਨ ਪਰਮਾਤਮਾ ਖੁਦ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਰੱਖਿਆ ਕਰਦੇ ਰਹੇ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਤੇ ਤੀਸਰੀ ਪਾਤਸ਼ਾਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਦੀ ਪੂਰੀ ਵਾਰਤਾ ਭੈਰੋ ਰਾਗ ਦੇ ਵਿੱਚ ਬਿਆਨ ਕੀਤੀ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1154 ਅੰਗ ਤੇ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਦੇ ਪਾਵਨ ਬਚਨ ਹਨ।
ਭੈਰੋ ਮਹੱਲਾ ਤੀਜਾ ਘਰ ਦੂਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਤਿਨ ਕਰਤੇ ਇਕ ਚਲਤੋ ਪਾਇਆ, ਅਨਹਦ ਬਾਣੀ ਸ਼ਬਦ ਸੁਨਾਇਆ। ਮਨਮੁਖ ਭੂਲੇ ਗੁਰਮੁਖ ਬੁਝਾਇਆ, ਕਾਰਨ ਕਰਤਾ ਕਰਦਾ ਆਇਆ। ਗੁਰ ਕਾ ਸ਼ਬਦ ਮੇਰੈ ਅੰਤਰ ਧਿਆਨ, ਹਉ ਕਬਹੁ ਨ ਛੋਡੋ ਹਰਿ ਕਾ ਨਾਮ। ਰਹਾਉ। ਪਿਤਾ ਪ੍ਰਹਿਲਾਦ ਪੜਨ ਪਠਾਇਆ, ਲੈ ਪਾਟੀ ਪਾਂਧੇ ਕੈ ਆਇਆ। ਨਾਮ ਬਿਨਾ ਨ ਪੜੋ ਆਚਾਰ, ਮੇਰੀ ਪਟੀਆ ਲਿਖ ਦਿਓ ਗੋਬਿੰਦ ਮੁਰਾਰ। ਪੁੱਤਰ ਪ੍ਰਹਿਲਾਦ ਸਿਉ ਕਹਿਆ ਮਾਏ, ਪਰਵਿਰਤ ਨ ਪੜੋ ਰਹੀ ਸਮਝਾਏ। ਨਿਰਭਉ ਦਾਤਾ ਹਰਿ ਜੀਉ ਮੇਰੇ ਨਾਲ, ਜੇ ਹਰਿ ਛੋਡੋ ਤਉ ਕੁਲ ਲਾਗੈ ਗਾਲ। ਪ੍ਰਹਿਲਾਦ ਸਭ ਚਾਟੜੇ ਵਿਗਾਰੇ, ਹਮਾਰਾ ਕਹਿਆ ਨਾ ਸੁਣੇ ਆਪਣੇ ਕਾਰਜ ਸਵਾਰੇ। ਸਭ ਨਗਰੀ ਮੈਂ ਭਗਤ ਦ੍ਰਿੜਾਈ, ਦੁਸ਼ਟ ਸਭਾ ਕਾ ਕਿਛ ਨਾ ਵਸਾਈ। ਸੰਡੈ ਮਰਕੈ ਕੀ ਪੁਕਾਰ, ਸਭੇ ਦੈਤ ਰਹੇ ਝੱਖ ਮਾਰ। ਭਗਤ ਜਨਾਂ ਕੀ ਪਤ ਰਾਖੈ ਸੋਈ, ਕੀਤੇ ਕੈ ਕਹਿਆ ਕਿਆ ਹੋਈ। ਕਿਰਤ ਸੰਜੋਗੀ ਦੈਤ ਰਾਜ ਚਲਾਇਆ, ਹਰਿ ਨਾ ਬੂਝੇ ਤਿਨ ਆਪ ਭੁਲਾਇਆ। ਪੁੱਤਰ ਪ੍ਰਹਿਲਾਦ ਸਿਉ ਵਾਦ ਰਚਾਇਆ, ਅੰਧਾ ਨਾ ਬੂਝੈ ਕਾਲ ਨੇੜੇ ਆਇਆ। ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਹਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਕੀਤਾ ਹੋਵੈ ਸ਼ਰੀਕੀ ਕਰੇ ਅਣਹੋਂਦਾ ਨਾਉ ਧਰਾਇਆ। ਜੋ ਧੁਰ ਲਿਖਿਆ ਸੋ ਆਏ ਪਹੁਤਾ, ਜਨ ਸਿਉ ਵਾਦ ਰਚਾਇਆ। ਪਿਤਾ ਪ੍ਰਹਿਲਾਦ ਸਿਉ ਗੁਰਜ ਉਠਾਈ, ਕਹਾਂ ਤੁਮਾਰਾ ਜਗਦੀਸ਼ ਗੁਸਾਈ। ਜਗਜੀਵਨ ਦਾਤਾ ਅੰਤ ਸਖਾਈ, ਜਹ ਦੇਖਾ ਤਹ ਰਹਿਆ ਸਮਾਈ। ਥੰਮ ਉਪਾੜ ਹਰ ਆਪ ਦਿਖਾਇਆ, ਅਹੰਕਾਰੀ ਦੈਂਤ ਮਾਰ ਪਚਾਇਆ। ਭਗਤਾ ਮਨ ਆਨੰਦ ਵਜੀ ਵਧਾਈ, ਆਪਣੇ ਸੇਵਕ ਕੋ ਦੇ ਵਡਿਆਈ। ਜੰਮਣ ਮਰਣਾ ਮੋਹ ਉਪਾਇਆ, ਆਵਣ ਜਾਣਾ ਕਰਤੇ ਲਿਖ ਪਾਇਆ। ਪ੍ਰਹਿਲਾਦ ਕਾ ਕਾਰਜ ਹਰ ਆਪ ਦਿਖਾਇਆ, ਭਗਤਾਂ ਕਾ ਬੋਲ ਆਗੇ ਆਇਆ। ਦੇਵ ਕੁਲੀ ਲਖਮੀ ਕੋ ਕਰੈ ਜੈਕਾਰ, ਮਾਤਾ ਨਰਸਿੰਘ ਕਾ ਰੂਪ ਨਿਵਾਰ। ਲਖਮੀ ਭਉ ਕਰੇ ਨਾ ਸਾਕੇ ਜਾਏ, ਪ੍ਰਹਿਲਾਦ ਜਨ ਚਰਣੀ ਲਾਗਾ ਆਏ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਰਾਜਮਾਲ ਝੂਠੀ ਸਭ ਮਾਇਆ। ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗਾਹ ਮਿਲੇ ਸਜਾਏ। ਕਹੋ ਨਾਨਕ ਸਭ ਕੋ ਕਰੇ ਕਰਾਇਆ, ਸੋ ਪ੍ਰਵਾਨ ਜਿਨੀ ਹਰ ਸਿਉ ਚਿਤ ਲਾਇਆ। ਭਗਤਾ ਕਾ ਅੰਗੀਕਾਰ ਕਰਦਾ ਆਇਆ, ਕਰਤੇ ਆਪਣਾ ਰੂਪ ਦਿਖਾਇਆ। ਭਗਤਾ ਕਾ ਅੰਗੀਕਾਰ ਕਰਦਾ ਆਇਆ, ਕਰਤੇ ਆਪਣਾ ਰੂਪ ਦਿਖਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।